ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਮੁੰਡੇ ਦੇ ਵਿਆਹ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਘੋੜੀ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਵੀਰ ਦੀ ਟੋਕਰੀ ਦੇ ਵਿੱਚ ਕਲੀਆਂ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੀਆਂ ਹੂਰਾਂ ਪਰੀਆਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ ਹੋ। ਵੀਰ ਦੀ ਟੋਕਰੀ ਦੇ ਵਿੱਚ ਛਾਪੇ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੇ ਵੀਰ ਦੇ ਮਾਪੇ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਲਾਚੇ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੇ ਵੀਰ ਦੇ ਚਾਚੇ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਹੀਰੇ ਨੀ ਮਾਏ, ਵੀਰ ਦੀ ਜੰਨ ਚੜ੍ਹੇਂਦੇ ਵੀਰ ਦੇ ਵੀਰੇ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਕਾਨੇ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੇ ਵੀਰ ਦੇ ਮਾਮੇ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ।
ਵੀਰ ਦੀ ਟੋਕਰੀ ਦੇ ਵਿੱਚ ਚਾਬੀਆਂ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੀਆਂ ਵੀਰ ਦੀਆਂ ਭਾਬੀਆਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਛੈਣਾ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੀਆਂ ਵੀਰ ਦੀਆਂ ਭੈਣਾਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਤਾਸੀਆਂ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੀਆਂ ਵੀਰ ਦੀਆਂ ਮਾਸੀਆਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਵੀਰ ਦੀ ਟੋਕਰੀ ਦੇ ਵਿੱਚ ਲਾਚੀਆਂ ਨੀ ਮਾਏ, ਵੀਰ ਦੀ ਜੰਝ ਚੜ੍ਹੇਂਦੀਆਂ ਵੀਰ ਦੀਆਂ ਚਾਚੀਆਂ ਨੀ ਮਾਏ, ਪਰਦੇਸ ਬੈਠੀ ਘੋੜੀ ਗਾਵਾਂ ਨੀ ਮਾਏ, ਮੈਨੂੰ ਘੱਲ ਸੁਨੇਹਾ ਤਾਂ ਮੈਂ ਆਵਾਂ ਨੀ ਮਾਏ ਤੇਰੇ ਦੇਸ਼ ਹੋ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।